ਮਨ ਸਰਦੀਨ ਦਿਆਲ ਨਾ ਤੁਮ ਸਰ ਅਬ ਪਤਿਆਰ ਕੀਜੈ ਬਚਨੀ ਤੋਰ ਮੂਰ ਮਨ ਮੰਨੇ ਜਨ ਕਾ ਪੂਰਨ ਦੀਜੈ ਹਉ ਬਲ ਬਲ ਜਾਉ ਗਮਈਆ ਕਰਨੇ ਕਰਨ ਕਮਨ ਅਬੂਲ ਬਹੁਤ ਜਨਮ ਬਿਛਰੇ ਥੇ ਮਾਦੋ ਇਹੋ ਜਨਮ ਤੁਮਾਰੇ ਲਿਖੇ ਬਹੁਤ ਜਨਮ ਬਿਛਰੇ ਥੇ ਮਾਦੋ ਇਹੋ ਜਨਮ ਤੁਮਾਰੇ ਇਹੋ ਜਨਮ ਤੁਮਾਰੇ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਮੇਰੇ ਧੰਨ ਗੁਰੂ ਰਾਮਦਾਸ ਜੀ तन तन बाबा दीप सिंह जी तन तन बाबा दीप सिंह जी तन धन बाबा बाबा बहुत जनम बिसरे थे माधो इहो जनम तुमारे लिखे कहरव दास आस लॻ जीव चिपयो दर्शन देखे ਕਹਿ ਰਵਿਦਾਸ ਆਸ ਲਗ ਜੀਵ تیر ਪਏ ਦਰਸ਼ਨ ਦੇਖੇ ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਨ ਤਨ ਗੁਰ ਗ੍ਰੰਥ ਸਾਹਿਬ ਪਵਿੱਤਰ ਗੋਦ ਦਾ ਆਨੰਦ ਮਾਣੇ ਸਾ ਸੰਗਤ ਜੀ ਬਹੁਤ ਹੀ ਭੱਡਿਆਂ ਭਾਗਾਂ ਵਾਲੇ ਹੋ ਪਾਵੇਂ ਸੰਗਤ ਇੱਥੇ ਬੈਠੀ ਹੈ ਪਾਵੇਂ ਘਰ ਬੈਠ ਕੇ ਅਸੀਸਾਂ ਦੇ ਰਹੀ ਹੈ ਆਓ ਸਭ ਤੋਂ ਪਹਿਲਾਂ ਸਾਰੀ ਸੰਗਤ ਦੋਵੇਂ ਹੱਥ ਜੋੜ ਲਓ ਸਾਈ ਭੀ ਕਮਾਲ ਤੰਤਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬੁਲੰਦ ਕੀਤੀ ਫਤਿਹ ਬਲੋ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਇਲਾਕਾ ਹੈ ਜੀ ਜੋਨਪੁਰ ਜੋਨਪੁਰ ਦੀ ਸੰਗਤ ਦੇ ਅੰਦਰ ਬਹੁਤ ਪ੍ਰੇਰ ਪੇਮ ਹੈ ਬੜੀ ਪਿਆਰ ਵਾਲੀ ਸੰਗਤ ਹੈ ਜੋਨਪੁਰ ਦੀ ਗੁਰਦੇਵ ਬਹਾਦਰ ਪਿਤਾ ਜੀ ਦੇ ਵੇਲੇ ਜਿੱਥੇ ਵੀ ਸਤਿਗੁਰੂ ਪਹੁੰਚੇ ਨੇ ਇਹਨਾਂ ਦੇ ਇਲਾਕੇ ਦੇ ਵਿੱਚ ਇਹ ਸੰਗਤਾਂ ਜਾ ਕੇ ਸਤਿਗੁਰ ਦੇ ਦਰਸ਼ਨ ਕਰਦੀਆਂ ਨੇ ਇਹ ਸੰਗਤਾਂ ਦੇ ਵਿੱਚ ਗੁਰਮਖ ਹੈ ਜਿਹਦਾ ਨਾਮ ਆਇਆ ਭਾਈ ਗੁਰਬਖਸ਼ ਜੀ ਉਹ ਕੀਰਤਨ ਕਰਦੇ ਨੇ ਭਾਈ ਗੁਰਬਖਸ਼ ਜੀ ਇਤਿਹਾਸ ਚ ਲਿਖਿਆ ਐਡਾ ਭਿਜ ਕੇ ਕੀਰਤਨ ਕਰਦੇ ਨੇ ਐਨੇ ਪ੍ਰੇਮ ਦੇ ਨਾਲ ਕੀਰਤਨ ਕਰਦੇ ਨੇ ਜਦੋਂ ਕੀਰਤਨ ਕਰਦੇ ਨੇ ਰਾਹਗੀਰ ਵੀ ਲੁੱਕ ਜਾਂਦੇ ਨੇ ਅੰਦਰੋਂ ਪ੍ਰੇਮ ਹੈ ਗੁਰੂ ਦੇ ਚਰਨਾਂ ਦੇ ਨਾਲ ਅੰਦਰੋਂ ਪ੍ਰੀਤੀ ਹੈ ਗੁਰੂ ਦੇ ਚਰਨਾਂ ਦੇ ਨਾਲ ਭਿਜ ਭਿਜ ਕੇ ਗੁਰੂ ਦੇ ਪਿਆਰ ਦੇ ਵਿੱਚ ਕੀਰਤਨ ਕਰਦੇ ਨੇ ਜੋ ਵੀ ਕੀਰਤਨ ਸੁਣਦਾ ਹੈ ਬੜਾ ਰਸ ਆਉਂਦਾ ਹੈ ਸਤਗੁਰੂ ਤੇਗ ਬਾਦ ਪਿਤਾ ਜੀ ਇਹਨਾਂ ਦੇ ਇਲਾਕੇ 'ਚ ਪ੍ਰਚਾਰ ਵਾਸਤੇ ਜਦ ਪਹੁੰਚੇ ਨਾ ਸੰਗਤਾਂ ਦੇ ਭਲੇ ਲਈ ਫਿਰ ਸਤਗੁਰੂ ਨੇ ਇਸ਼ਾਰਾ ਕੀਤਾ ਭਾਈ ਗੁਰਬਖਸ਼ ਜੀ ਭਾਈ ਗੁਰਬਖਸ਼ ਜੀ ਤੁਸੀਂ ਕੀਰਤਨ ਕਰੋ ਜਦੋਂ ਭਾਈ ਗੁਰਬਖਸ਼ ਜੀ ਨੇ ਗੁਰੂ ਕੋਲੋਂ ਆਗਿਆ ਲੈ ਕੇ ਕੀਰਤਨ ਕੀਤਾ ਨਾ ਕਿਰਪਾ ਤਾਂ ਪਹਿਲਾਂ ਵੀ ਸੀ ਅੱਜ ਗੁਰੂ ਪਾਤਸ਼ਾਹ ਨੇ ਆਪ ਕਿਹਾ ਗੁਰ ਤੇਗ ਬਹਾਦਰ ਪਿਤਾ ਜੀ ਨੇ ਭਾਈ ਗੁਰਬਖਸ਼ ਜੀ ਕੀਰਤਨ ਕਰੋ ਜਦੋਂ ਸਤਿਗੁਰ ਦਾ ਹੁਕਮ ਮੰਨ ਕੇ ਕੀਰਤਨ ਸ਼ੁਰੂ ਕੀਤਾ ਭਾਈ ਗੁਰਬਖਸ਼ ਜੀ ਨੇ ਕਹਿੰਦੇ ਸੰਗਤ ਐਨੀ ਝੂਮੀ ਇੰਨਾ ਸੰਗਤ ਨੂੰ ਰਸ ਆਇਆ ਐਡਾ ਰਸ ਆਇਆ ਸੰਗਤ ਨੂੰ ਸਤਿਗੁਰੂ ਬੜੇ ਪ੍ਰਸੰਨ ਹੋਏ ਗੁਰਤੇਗ ਭਾਦਰ ਪਿਤਾ ਨੇ ਬੜੀਆਂ ਖੁਸ਼ੀਆਂ ਦਿੱਤੀਆਂ ਕੀਰਤਨ ਦੀ ਸਮਾਪਤੀ ਤੋਂ ਉਪਰੰਤ ਸਤਗੁਰ ਨੇ ਭਾਈ ਗੁਰਬਖਸ਼ ਜੀ ਨੂੰ ਕੋਲ ਬੁਲਾਇਆ ਤੇ ਇੱਕ ਮਰਦੰਗ ਦਿੱਤੀ ਮਰਦੰਗ ਦੇ ਕੇ ਪਤਾ ਕੀ ਆਖਿਆ ਕਹਿੰਦੇ ਭਾਈ ਗੁਰਬਖਸ਼ ਜੀ ਅੱਜ ਤੋਂ ਬਾਅਦ ਤੁਸੀਂ ਇਹ ਮਰਦੰਗ ਦੇ ਨਾਲ ਕੀਰਤਨ ਕਰਨਾ ਹੈ ਨਾਲ ਨਾਲ ਸਿੱਖੀ ਦਾ ਪ੍ਰਚਾਰ ਕਰਨਾ ਹੈ ਹੋਰ ਇਲਾਕਿਆਂ ਦੇ ਵਿੱਚ ਕਿਰਪਾ ਤਾਂ ਪਹਿਲਾਂ ਵੀ ਸੀ ਹੁਣ ਗੁਰਤੇਗ ਭਾਦਰ ਪਿਤਾ ਨੇ ਮਰਦੰਗ ਦਿੱਤੀ ਭਾਈ ਗੁਰਬਖਸ਼ ਜੀ ਮਰਦੰਗਨਾ ਕੀਰਤਨ ਕਰਦੇ ਨੇ ਹੁਣ ਸੰਗਤ ਬੜਾ ਝੂਮਦੀ ਹੈ ਟੁੱਟੇ ਹੋਏ ਵੀ ਗੁਰੂ ਨਾਨਕ ਦੇ ਘਰ ਨਾਲ ਜੁੜਦੇ ਨੇ ਲੋਕ ਵਹਿਮਾ ਭਰਮਾ ਤੋਂ ਨਿਕਲ ਕੇ ਸਿੱਖੀ ਵੱਲ ਆ ਰਹੇ ਨੇ ਸਚਾਈ ਵੱਲ ਆ ਰਹੇ ਨੇ ਸੱਚ ਦੇ ਲੋਕ ਜੁੜਦੇ ਪਏ ਨੇ ਹੁਣ ਜਿੱਥੇ ਵੀ ਇਹ ਭਾਈ ਗੁਰਬਖਸ਼ ਜੀ ਸੰਤਾਂ ਸਮੇਤ ਪ੍ਰਚਾਰ ਕਰਨ ਵਾਸਤੇ ਜਾਂਦੇ ਲੋਕ ਪਤਾ ਕੀ ਕਹਿੰਦੇ ਨੇ ਕਹਿੰਦੇ ਮਰਦੰਗ ਵਾਲੀ ਸੰਗਤ ਆ ਗਈ ਹੈ ਨਾਮ ਪੈ ਗਿਆ ਮਰਦੰਗ ਵਾਲੀ ਸੰਗਤ ਪਹਿਲਾਂ ਲੋਕ ਕਹਿੰਦੇ ਸਨ ਜੋਨਪੁਰ ਦੀ ਸੰਗਤ ਆ ਗਈ ਇਲਾਕਾ ਜੋਨਪੁਰ ਸੀ ਹੁਣ ਗੁਰਦੇਵ ਭਾਦਰ ਪਿਤਾ ਨੇ ਮਰਦੰਗ ਦਿੱਤੀ ਮਰਦੰਗ ਨਾਲ ਕੀਰਤਨ ਕਰਦੇ ਨੇ ਜਿੱਥੇ ਵੀ ਜਾਂਦੇ ਨੇ ਫਿਰ ਲੋਕ ਕਹਿੰਦੇ ਨੇ ਮਰਦੰਗ ਵਾਲੀ ਸੰਗਤ ਆ ਗਈ ਬੜਾ ਸਤਿਕਾਰ ਕਰਦੇ ਨੇ ਫਿਰ ਕਿਤੇ ਸਮਾਂ ਬਣਿਆ ਸਵਬਦੇ ਨਾਲ ਭਾਗਾਂ ਵਾਲਿਓ ਗੁਰਦੇਵ ਭਾਦਰ ਪਿਤਾ ਦੀ ਸ਼ਰਨ ਦੇ ਵਿੱਚ ਕੀਰਤਨ ਕਰਨ ਦਾ ਮੌਕਾ ਮਿਲਿਆ ਮੈਂ ਕਈ ਵਾਰ ਸੋਚਦਾ ਕੋਈ ਭੇਜ ਕੇ ਅੰਦਰੋਂ ਕੀਰਤਨ ਕਰੇ ਤਾਂ ਸਹੀ ਗੁਰੂ ਨਾਨਕ ਪਾਤਸ਼ਾਹ ਗੁਰੂ ਰਾਮਦਾਸ ਪਤਾ ਆਪਣੇ ਦੋਵੇਂ ਮੱਠਾ ਖੋਲ ਦਿੰਦੇ ਨੇ ਉਹਦੇ ਉੱਪਰ ਇੱਕ ਨਾਮ ਸੁਣਿਆ ਤੁਸੀਂ ਰਾਗੀ ਹੀਰਾ ਸਿੰਘ ਜੀ ਇਤਿਹਾਸ ਚ ਲਿਖਿਆ ਜਦੋਂ ਰਾਗੀ ਹੀਰਾ ਸਿੰਘ ਕੀਰਤਨ ਕਰਿਆ ਕਰਦੇ ਸਨ ਨਾ ਮੁਸਲਮਾਨ ਲੋਕ ਆਪਣੇ ਬੱਚਿਆਂ ਨੂੰ ਮੁਕਾ ਲਿਆ ਕਰਦੇ ਸਨ ਮੁਸਲਮਾਨ ਲੋਕ ਉਹ ਬੱਚਿਓ ਜਾਕੀ ਹੀਰਾ ਸਿੰਘ ਦਾ ਕਿਰਤਨ ਨਾ ਸੁਣ ਲਿਓ ਤਾਂ ਕੋ ਬੱਚੇ ਆਖਣਾ ਅੱਬੂ ਹਜੂਰ ਕਿਉਂ ਕਿਉਂ ਨਾ ਰੱਗੀ ਹੀਰਾ ਸਿੰਘ ਦਾ ਕਿਰਤਨ ਸੁਣੀਏ ਬੜੀ ਮਿੱਠੀ ਆਵਾਜ਼ ਹੈ ਬੜੀ ਸੁਰੀਲੀ ਆਵਾਜ਼ ਹੈ ਬੜਾ ਰਸ ਹੁੰਦਾ ਹੈ ਉਹਨਾਂ ਦੀ ਆਵਾਜ਼ ਸੁਣ ਕੇ ਅੱਬੂ ਹਜੂਰ ਕਿਉਂ ਨਾ ਰੱਗੀ ਹੀਰਾ ਸਿੰਘ ਦਾ ਕਿਰਤਨ ਸੁਣੀਏ ਉਹਨਾਂ ਅਖਣਾ ਬੱਚਿਓ ਵੇਖਿਓ ਕਿਤੇ ਰੱਗੀ ਹੀਰਾ ਸਿੰਘ ਦਾ ਕਿਰਤਨ ਨਾ ਸੁਣ ਲਿਓ ਓ ਬੱਚਿਓ ਵੇਖਿਓ ਕਿਤੇ ਭੁੱਲ ਭਲੇਖੇ ਵੀ 라ਗੀ ਹੀਰਾ ਸਿੰਘ ਦਾ ਕੀਰਤਨ ਸੁਣ ਲੈ ਵੀ ਕਿਉਂ ਕਹਿੰਦੇ ਜਿਹੜਾ ਇੱਕ ਵਾਰ 라ਗੀ ਹੀਰਾ ਸਿੰਘ ਦਾ ਕੀਰਤਨ ਸੁਣ ਲੈਂਦਾ ਹੈ ਉਹ ਗੁਰਨਾਣਕ ਦੇ ਚਰਨਾਂ ਦਾ ਆਸ਼ਿਕ ਬਣ ਜਾਂਦਾ ਹੈ ਜੋ 라ਗੀ ਹੀਰਾ ਸਿੰਘ ਦਾ ਇੱਕ ਵਾਰ ਕੀਰਤਨ ਸੁਣ ਲਵੇ ਉਹ ਗੁਰਨਾਣਕ ਦੇ ਚਰਨਾਂ ਦਾ ਫਿਰ ਆਸ਼ਿਕ ਬਣ ਜਾਂਦਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਐਡਾ ਰਸ ਸੀ ਕੀਰਤਨ ਦੇ ਵਿੱਚ ਆਪਣਾ ਪ੍ਰੈਕਟੀਕਲ ਜੀਵਨ ਸੀ ਬੰਦਗੀ ਸੀ ਤੇ ਨਿਤਨੇਮ ਤੋਂ ਇਲਾਵਾ ਪਤਾ ਕੀ ਕਰਦੇ ਸਨ ਅਗੀਰਾ ਸਿੰਘ ਜੀ ਸੰਗਤ ਨੂੰ ਧਿਆਨ ਦਿਓ ਘਰਾਂ ਚ ਬੈਠ ਕੇ ਦੇਖ ਰਹੇ ਹੋ ਰਾਗੀ ਹੀਰਾ ਸਿੰਘ ਨੇ ਆਪਣੇ ਨਿਤਨੇਮ ਤੋਂ ਇਲਾਵਾ ਪਤਾ ਕੀ ਕਰਨਾ ਗੁਰੂ ਗ੍ਰੰਥ ਸਾਹਿਬ ਦੀ ਹੁੜੀ ਚ ਜਾਣਾ ਇੱਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਨੇ ਬੱਚੇ ਬੈਠੇ ਹੋ ਬੱਚਿਓ ਤੁਸੀਂ ਵੀ ਧਿਆਨ ਦਿਓ ਅਕੈਡਮੀ ਦੇ ਬੱਚੇ ਜੀਵਨ ਕੀ ਹੁੰਦਾ ਹੈ ਇਹ ਹਰਮੋਨੀਅਮ ਖੋਲ ਲੈਣਾ ਸਤਪਤੇ ਸਨਮੁਖ ਬੈਠ ਜਾਣਾ ਤਿੰਨ ਤਿੰਨ ਚਾਰ ਚਾਰ ਘੰਟੇ ਕੀਰਤਨ ਕਰੀ ਜਾਣਾ ਤਿੰਨ ਤਿੰਨ ਚਾਰ ਚਾਰ ਘੰਟੇ ਕੋਈ ਸੰਗਤ ਨਹੀਂ ਹੋਣੀ ਕੇਵਲ ਤੇ ਕੇਵਲ ਧੰਗ ਗੁਰੂ ਗ੍ਰੰਥ ਸਾਹਿਬ ਜੀ ਇੱਕ ਰਾਗੀ ਹੀ ਰਸ ਨੇ ਆਪ ਤਿੰਨ ਤਿੰਨ ਚਾਰ ਚਾਰ ਘੰਟੇ ਕੀਰਤਨ ਕਰੀ ਜਾਣਾ ਸਵਾਲ ਕਰਨ ਵਾਲੇ ਸਵਾਲ ਕਰ ਦਿੱਤਾ ਸਵਾਲ ਕੀ ਕੀਤਾ ਜੀ ਕਹਿੰਦੇ ਰਾਗੀ ਹੀਰਾ ਸਿੰਘ ਜੀ ਨਾ ਕੋਈ ਸੰਗਤ ਹੁੰਦੀ ਹੈ ਨਾ ਕੋਈ ਬੰਦਾ ਹੁੰਦਾ ਹੈ ਤੂੰ ਤਿੰਨ ਤਿੰਨ ਚਾਰ ਚਾਰ ਘੰਟੇ ਕੀਰਤਨ ਕਰਦੇ ਹੋ ਕੀਰਤਨ ਸੁਣਾਉਂਦੇ ਕਿਨੂੰ ਉਹ ਤਰਾਗੀ ਹੀਰਾ ਜੀ ਨੇ ਚੁੱਪ ਫਿਰ ਸਵਾਲ ਕਰਨ ਦਾ ਦੁਬਾਰਾ ਪੁੱਛ ਰਿਹਾ ਰਾਗੀ ਹੀਰਾ ਜੀ ਤੁਹਾਨੂੰ ਪੁੱਛ ਰਿਹਾ ਮੈਂ ਉਹ ਭਾਈ ਸਾਹਿਬ ਜੀ ਨਾ ਕੋਈ ਸੰਗਤ ਹੁੰਦੀ ਹੈ ਨਾ ਕੋਈ ਬੰਦਾ ਹੁੰਦਾ ਹੈ ਤੁਸੀਂ ਤਿੰਨ ਤਿੰਨ ਚਾਰ ਚਾਰ ਘੰਟੇ ਕੀਰਤਨ ਕਰਦੇ ਹੋ ਗੁਰਗੰਸਾ ਦੀ ਜੂਰੀ 'ਚ ਕੀਰਤਨ ਸੁਣਾਉਂਦੇ ਕਿਨੂੰ ਉਹ ਉਸ ਵੇਲੇ ਰਾਗੀ ਹੀਰਾ ਜੀ ਨੇ ਬੜੀ ਨਿਮਰਤਾ ਦੇ ਵਿੱਚ ਜਵਾਬ ਦੇਣਾ ਉਹ ਭਲਿਓ ਉਹ ਭਲਿਓ ਮੈਂ ਕੀਰਤਨ ਦੇ ਦਾਤੇ ਗੁਰਨਾਨਕ ਨੂੰ ਕੀਰਤਨ ਸੁਣਾਉਣਾ ਹੈ ਗੱਜ ਕੇ ਆਖੋ ਸਤਨਾਮ ਵਾਹਿਗੁਰੂ ਮੈਂ ਕੀਰਤਨ ਦੇ ਦਾਤੇ ਨੂੰ ਕੀਰਤਨ ਸੁਣਾਉਣਾ ਵਾ ਵੇਖੋ ਕਿਹੋ ਜਿਹਾ ਪਿਆਰ ਹੈ ਇਹਨੂੰ ਪ੍ਰੇਮ ਕਹਿੰਦੇ ਨੇ ਕਦੇ ਸਤਿਗੁਰੂ ਕਹਿੰਦੇ ਨੇ ਤੁਹਾਨੂੰ ਗੋਪੀ ਮੈਸੇ ਮਾਰੇ ਦੀ ਸੱਚ ਕਹੋ ਸੁਣ ਲਿਓ ਸਭੇ ਜਿਨ ਪ੍ਰੇਮ ਕੀਓ ਤਿਨਹੀ ਪ੍ਰਭ ਪਾਇਓ ਐਡਾ ਪਿਆਰਾ ਜੀਵਨ ਸੀ ਕਿਉਂ ਭੇਜ ਕੇ ਕੀਰਤਨ ਕਰੇ ਤਾਂ ਸਹੀ ਖੈਰ ਉੱਥੇ ਆਓ ਭਾਈ ਗੁਰਬਖਸ਼ ਜੀ ਅੱਜ ਫਿਰ ਸਮਾਂ ਮਿਲਿਆ ਜੀ ਗੁਰ ਤੇਗ ਬਹਾਦਰ ਦੀ ਸ਼ਰਨ ਦੇ ਵਿੱਚ ਕੀਰਤਨ ਕਰਨ ਦਾ ਅੱਜ ਜੋ ਕੀਰਤਨ ਕਰ ਰਹੇ ਨੇ ਸੰਗਤਾਂ ਬੜੀਆਂ ਝੂਮੀਆਂ ਬੜਾ ਸੰਗਤਨ ਰਸ ਆਇਆ ਕਿ ਗੁਰ ਤੇਗ ਬਹਾਦਰ ਦਾ ਵਚਨ ਸੀ ਨਾਲੇ ਪਿੱਤਾ ਜੀ ਨੇ ਆਪਣੇ ਕੋਲ ਮਰਦੰਗ ਦਿੱਤੀ ਸੀ ਅੱਜ ਜਦੋਂ ਕੀਰਤਨ ਦੀ ਸਮਾਪਤੀ ਹੋਈ ਸਤਿਗੁਰੂ ਬੜੇ ਪ੍ਰਸੰਨ ਹੋਏ ਬੜੇ ਪ੍ਰਸੰਨ ਹੋਏ ਅੱਜ ਸਤਿਗੁਰੂ ਵੱਡੀ ਬਖਸ਼ਿਸ਼ ਕਰਨ ਲੱਗੇ ਜੀ ਗੁਰ ਤੇਗ ਬਹਾਦਰ ਪਿੱਤਾ ਜੀ ਅੱਜ ਵੱਡੀ ਬਖਸ਼ਿਸ਼ ਕਰਨ ਲੱਗੇ ਫਿਰ ਦਾਤੇ ਨੇ ਦਾਤੇ ਵੱਡੇ ਦਾਤੇ ਨੇ ਜਿਨੂੰ ਚਾਹਣ ਗੁਰਮੁਖੋ ਉਹਨੂੰ ਦਾਤਾਂ ਦੇ ਨਾਲ ਉਹਦੀਆਂ ਝੋਲੀਆਂ ਭਰ ਨਹੀਂ ਸਕਦੇ ਨੇ ਤੇ ਉਹਨੂੰ ਝੋਲੀਆਂ ਭਰਨ ਵਾਲਾ ਬਣਾ ਵੀ ਸਕਦੇ ਨੇ ਐਡੇ ਵੱਡੇ ਦਾਤੇ ਨੇ ਗੁਰਤੇਗ ਬਹਾਦਰ ਪਿਤਾ ਜੀ ਇਹ ਤਾਂ ਗੁਰੂ ਦੀ ਮੌਜ ਹੈ ਆਪਣੇ ਗੁਰੂ ਤੇ ਇਹੋ ਜਿਹਾ ਭਰੋਸਾ ਰੱਖਿਓ ਵੇਜਾ ਭਰੋਸਾ ਰੱਖਿਓ ਮੇਰੇ ਗੁਰੂ ਨੇ ਮੇਰੀ ਝੋਲੀ ਦਾ ਭਰਨੀ ਹੀ ਭਰਨੀ ਹੈ ਜੇ ਗੁਰੂ ਮੋਜ ਵਿੱਚ ਆ ਜਾਵੇ ਤਾਂ ਮੈਨੂੰ ਹੋਰਨ ਦੇ ਝੋਲੀਆਂ ਪੜਨ ਵਾਲਾ ਬਣਾ ਸਕਦਾ ਹੈ ਐਡਾ ਵੱਡਾ ਦਾਤਾ ਜੇ ਸਤਗੁਰੂ ਭਗਾਂ ਵਾਲਿਓ ਧਿਆੰਦਿਓ ਅੱਜ ਜਦੋਂ ਕੀਰਤਨ ਦੀ ਸਮਾਪਤੀ ਹੋਈ ਗੁਰਤੇਗ ਬਹਾਦਰ ਪਿਤਾ ਬੜੇ ਪ੍ਰਸੰਨ ਹੋਏ ਸਤਗੁਰੂ ਆਪਣੇ ਸਿੰਘਾਸਣ ਤੋਂ ਉੱਠੇ ਜੀ ਇਤਿਹਾਸ ਲਿਖਿਆ ਸਤਗੁਰੂ ਨੇ ਆਪਣਾ ਚੋਲਾ ਮੰਗਵਾਇਆ ਚੋਲਾ ਆਪਣਾ ਚੋਲਾ ਜੋ ਸਤਗੁਰੂ ਆਪ ਹੁੰਦੇ ਸਨ ਉਹ ਚੋਲਾ ਭਾਈ ਗੁਰਬਖਸ਼ ਜੀ ਨੂੰ ਦਿੱਤਾ ਸਤਗੁਰੂ ਜੀ ਨੇ ਆਖਣਗੇ ਭਾਈ ਗੁਰਬਖਸ਼ ਜੀ ਇਹ ਚੋਲਾ ਪਹਿਨ ਲਓ ਤੁਸੀਂ ਆਪਣਾ ਚੋਲਾ ਬਦਾਮੀ ਰੰਗ ਦਾ ਭਾਈ ਗੁਰਬਖਸ਼ ਜੀ ਨੂੰ ਦਿੱਤਾ ਤੇ ਹੋਣ ਹੋਰ ਬਖਸ਼ਿਸ਼ ਕਰਨ ਲੱਗੇ ਅਗਲੀ ਇੱਕ ਚੋਲਾ ਪਵਾਇਆ ਸਤਗੁਰੂ ਜੀ ਨੇ ਆਪਣਾ ਭਾਈ ਗੁਰਬਖਸ਼ ਜੀ ਨੂੰ ਚੋਲਾ ਪਾ ਲਿਆ ਉਸ ਤੋਂ ਬਾਅਦ ਕੀ ਕੀਤਾ ਜੀ ਇੱਕ ਗੁਰਬਾਣੀ ਦੀ ਪੋਥੀ ਮੰਗਵਾਈ ਗੁਰਬਾਣੀ ਦੀ ਪੋਥੀ ਦਿੱਤੀ ਭਾਈ ਗੁਰਬਖਸ਼ ਜੀ ਨੂੰ ਪੋਥੀ ਪਰਮੇਸ਼ਰ ਕਾ ਥਾਨ ਤੁਹ ਮੁਖ ਤੋਂ ਆਖਿਆ ਉਹ ਭਾਈ ਗੁਰਬਖਸ਼ ਜੀ ਤੁਸੀਂ ਬਹੁਤ ਭਜ ਕੇ ਕੀਰਤਨ ਕਰਦੇ ਹੋ ਤੁਹਾਡਾ ਅੰਦਰੋਂ ਗੁਰਨਾਣ ਦੇ ਚਰਨਾਂ ਨਾਲ ਪਿਆਰ ਹੈ ਇਹ ਗੁਰਬਾਣੀ ਦੇ ਸ਼ਬਦ ਪੜ ਪੜ ਕੇ ਸੰਗਤਾਂ ਨੂੰ ਸੁਣਾਇਆ ਕਰੋ ਤੁਸੀਂ ਜਦੋਂ ਕੀਰਤਨ ਕਰਨਾ ਇਹ ਗੁਰਬਾਣੀ ਦੀ ਪੋਥੀ ਸ਼ਬਦ ਪੜ ਕੇ ਸੰਗਤਾਂ ਨੂੰ ਕੀਰਤਨ ਸੁਣਾਇਆ ਕਰੋ ਸਤਿਗੁਰੂ ਮੌਜ ਵਿੱਚ ਨੇ ਬੜੇ ਪ੍ਰਸੰਨ ਨੇ ਗੁਰਤੇਗ ਬਹਾਦਰ ਪਿੱਤਾ ਜੀ ਤੇ ਭਾਈ ਗੁਰਬਖਸ਼ ਜੀ ਨੇ ਫਿਰ ਅੱਜ ਦੋਵੇਂ ਹੱਥ ਜੋੜਨੇ ਭਾਈ ਗੁਰਬਖਸ਼ ਨੇ ਦੇਖ ਲਿਆ ਅੱਜ ਸਤਿਗੁਰੂ ਮੌਜ ਵਿੱਚ ਨੇ ਭਾਈ ਗੁਰਬਖਸ਼ ਜੀ ਨੇ ਦੋਵੇਂ ਹੱਥ ਜੋੜ ਲਏ ਅੱਖ ਲੱਗਾ ਸਤਿਗੁਰੂ ਹੇ ਗੁਰਦੇਵ ਭਦਰ ਪਿਤਾ ਜੀ ਜੇ ਤੁਹਾਡਾ ਹੁਕਮ ਹੋਵੇ ਤੁਹਾਡੇ ਚਰਨਾਂ 'ਚ ਗੁਬਨਤੀ ਕਰਾਂ ਮੈਂ ਸਤਿਗੁਰੂ ਤੁਹਾਡੀ ਆਗਿਆ ਹੋਵੇ ਤੁਹਾਡੇ ਚਰਨਾਂ 'ਚ ਗੁਬਨਤੀ ਕਰਾਂ ਮੈਂ ਗੁਰਦੇਵ ਭਦਰ ਪਿਤਾ ਜੀ ਕਹਿੰਦੇ ਭਾਈ ਗੁਰਬਖਸ਼ ਜੀ ਕੀ ਕਹਿਣਾ ਚਾਹੁੰਦੇ ਹੋ ਕੋਈ ਮੰਦਕ ਫੁਰਨਾ ਹੈ ਸਤਿਗੁਰੂ ਕਿਰਪਾ ਕਰੋ ਜਿਵੇਂ ਮੇਰੇ ਤੇ ਕਿਰਪਾ ਕੀਤੀ ਹੈ ਨਾ ਮੈਂ ਤੁਹਾਡੀ ਕਿਰਪਾ ਨਾਲ ਜਿਵੇਂ ਕੀਰਤਨ ਕਰਦਾ ਵਾਂ ਮੇਰੀ ਕੁੱਲ ਵਾਲੇ ਵੀ ਇਸੇ ਤਰ੍ਹਾਂ ਤੁਹਾਡਾ ਕੀਰਤਨ ਕਰਦੇ ਰਹਿਣ ਮੇਰੀ ਕੁੱਲ ਵਾਲੇ ਵੀ ਤੁਹਾਡੇ ਚਰਨਾਂ ਨਾਲ ਜੁੜੇ ਰਹਿਣ ਤੇ ਕੁੱਲ ਦਾ ਭਲਾ ਮੰਗਿਆ ਜੇ ਤੋ ਉਸ ਵੇਲੇ ਪ੍ਰਤੇਗ ਭਦਰ ਪਿਤਾ ਜੀ ਆਖਣ ਲੱਗੇ ਭਾਈ ਗੁਰਬਖਸ਼ ਜੀ ਕੀ ਕਹਿੰਦੇ ਹੋ ਸਤਿਗੁਰੂ ਜਿਵੇਂ ਮਿਰਦੇ ਤਰਸ ਕੀਤਾ ਜੇ ਮੈਨੂੰ ਆਪਣੇ ਚਰਨਾਂ ਨਾਲ ਜੋੜਿਆ ਜੇ ਨਾ ਮੇਰੀ ਕੁੱਲ ਨੂੰ ਵੀ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ ਉਹਨੂੰ ਵੀ ਕੀਰਤਨ ਦੇ ਦਾਤ ਦੀ ਬਖਸ਼ਿਸ਼ ਕਰਿਓ ਤੇ ਗੁਰਦੇਵ ਭਾਦਰ ਜੀ ਅੱਖ ਲਗੇ ਉਹ ਭਾਈ ਭਾਈ ਗੁਰਬਖਸ਼ ਜੀ ਤੁਹਾਡੇ ਨਾਲ ਵਚਨ ਕਰਦੇ ਆ ਤੁਹਾਡੀ ਕੁੱਲ ਵਾਲੇ ਜਿਹੜੇ ਸ਼ਬਦ ਨਾਲ ਜੁੜੇ ਰਹਿਣਗੇ ਗੁਰਬਾਣੀ ਨਾਲ ਜੁੜੇ ਰਹਿਣਗੇ ਉਹਨਾਂ ਤੇ ਇਹ ਬਖਸ਼ਿਸ਼ ਵਰਤੇ ਹੀ ਵਰਤੇਗੀ ਭਾਈ ਗੁਰਬਖਸ਼ ਜੀ ਚਾਹੁੰਦੇ ਹਨ ਤੁਹਾਡੀ ਕੁੱਲ ਵਾਲੇ ਵੀ ਕੀਰਤਨਾ ਜੁੜੇ ਰਹਿਣ ਕੀਰਤਨ ਕਰਦੇ ਰਹਿਣ ਫਿਰ ਇੱਕ ਕੰਮ ਕਰਨਾ ਪਵੇਗਾ ਤੁਹਾਨੂੰ ਗੁਰਬਾਣੀ ਦੇ ਨਾਲ ਸ਼ਬਦ ਨਾਲ ਜੁੜਨਾ ਪਵੇਗਾ ਤੇ ਸੰਤਾਂ ਨੂੰ ਸ਼ਬਦ ਨਾਲ ਜੋੜਨਾ ਪਵੇਗਾ ਜੇ ਤੁਸੀਂ ਗੁਰਬਾਣੀ ਨਾਲ ਜੁੜੋਗੇ ਸ਼ਬਦ ਨਾਲ ਜੁੜੋਗੇ ਤੁਹਾਡੇ ਨਾਲ ਬਚਨ ਕਰਦੇ ਆ ਸੰਗਤ ਨੂੰ ਸ਼ਬਦ ਨਾਲ ਜੋੜੋਗੇ ਤੁਹਾਡੇ ਨਾਲ ਬਚਨ ਕਰਦੇ ਆ ਤੁਹਾਡੀਆਂ ਕੁੱਲਾਂ ਵੀ ਫਿਰ ਕੀਰਤਨ ਨਾਲ ਜੁੜੀਆਂ ਰਹਿਣਗੀਆਂ ਬੋਲੇ ਸਤਿਗੁਰ ਨੇ ਮੁਖ ਤੋਂ ਪਤਾ ਕੀ ਆਖਿਆ ਗੁਰਤੇਗ ਭਾਦਰ ਪਿਤਾ ਜੀ ਨੇ ਭਾਈ ਗੁਰਬਖਸ਼ੀ ਨੂੰ ਇਹ ਪਿਆਰ ਵੇਖ ਕੇ ਕਹਿੰਦੇ ਤੁਮਰੇ ਗ੍ਰਹਿ ਉਤਪਤ ਜੋ ਹੋਏ ਜੇ ਤੇਰੇ ਘਰ ਪੈਦਾ ਹੋਣਗੇ ਤੁਮਰੇ ਗ੍ਰਹਿ ਉਤਪਤ ਜੋ ਹੋਏ ਕੀਰਤਨ ਭਜਨ ਕਰੇ ਸਭ ਸੋਏ ਦੇ ਭਾਈ ਗੁਰਬਖਸ਼ ਜੀ ਜਿਹੜਾ ਤੇਰੇ ਗ੍ਰਹਿ ਪੈਦਾ ਹਣ ਕੇ ਤੇਰੀ ਕੁੱਲ ਵਿੱਚ ਪੈਦਾ ਹੋਣਗੇ ਤੁਹਾਡੇ ਘਰ ਪੈਦਾ ਹੋਣਗੇ ਉਹ ਕੀਰਤਨ ਤੇ ਭਜਨ ਦੇ ਨਾਲ ਜੁੜੇ ਰਹਿਣਗੇ ਕਿਉਂ ਤੁਹਾਡੇ ਪ੍ਰੇਮ ਦੇ ਸਦਕੇ ਵੇਖ ਲਓ ਕਈ ਵਾਰ ਬੰਦਾ ਆਪ ਜੁੜਿਆ ਹੁੰਦਾ ਹੈ ਫੇ ਗੁਰੂ ਇਹੋ ਜੀ ਕਿਰਪਾ ਕਰਦਾ ਕੁੱਲਾਂ ਨੂੰ ਜੋੜ ਦਿੰਦਾ ਹੈ ਕੁੱਲਾਂ ਨੂੰ ਇਹ ਆਖਿਆ ਤੁਮਰੇ ਗ੍ਰਹਿ ਉਤਪਤ ਜੋ ਹੋਏ ਕੀਰਤਨ ਭਜਨ ਕਰੇ ਸਭ ਸੋਏ ਅੱਜ ਵੱਡੀ ਬਖਸ਼ਿਸ਼ ਕੀਤੀ ਸਤਿਗੁਰੂ ਵੱਡੀ ਰਹਿਮਤ ਕੀਤੀ